ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ 'ਚ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣੇ ਸੀਗੇ ਆਲੂ ਬੈਂਗਣ ਕੱਟ ਕੇ, ਤੇ ਇਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿਹੜੇ ਤਰੀਕੇ ਨਾਲ ਬਣਾਈਦੇ ਆ। ਇਹਦਾ ਆਪਾਂ ਜਿਹੜਾ ਅਦਰਕ ਕੱਟ ਕੇ ਰੱਖਿਆ ਹੋਇਆ ਵਾ ਤੇ ਬੈਂਗਣੀ ਜਿਹੜੀ ਉੱਪਰ ਤੈਰ ਕੇ ਆ ਗਈ, ਆਲੂ ਜਿਹੜੇ ਉਹ ਨੀਚੇ ਰਹਿ ਗਏ ਆ, ਤੇ ਹੁਣ ਆਪਾਂ ਇਹਨਾਂ ਨੂੰ ਬਣਾਉਂਦੇ ਆ। ਲਓ ਜੀ, ਪਤੀਲਾ ਆਪਾਂ ਧੋ ਕੇ ਦਿੱਤਾ ਰੱਖ ਤੇ ਹੁਣ ਇਹ ਥੋੜ੍ਹਾ ਜਿਹਾ ਸੁੱਕ ਜਾਂਦਾ, ਫਿਰ ਆਪਾਂ ਤੇਲ ਪਾਉਂਦੇ ਹਾਂ। ਲਓ ਜੀ, ਪਤੀਲਾ ਆਪਣਾ ਹੋ ਗਿਆ ਜੀ ਗਰਮ ਤੇ ਹੁਣ ਆਪਾਂ ਪਾਉਣ ਲੱਗੇ ਹਾਂ ਤੇਲ। ਤੇਲ ਦੀ ਬਹੁਤ ਘੱਟ ਵਰਤੋਂ ਕਰਿਆ ਕਰੋ ਕਿਉਂਕਿ ਕੈਸਟਰੋਲ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ, ਫਿਰ ਤੇਲ ਆਪਾਂ ਨੂੰ ਬਿਲਕੁਲ ਬੰਦ ਕਰਨਾ ਪੈਂਦਾ ਵਾ। ਇਸ ਕਰਕੇ ਜਿੰਨਾ ਹੋ ਸਕੇ ਘੱਟ ਵਰਤੋਂ ਕਰਿਆ ਕਰੋ। ਹੋ ਵੀ ਗਰਮ, ਫਿਰ ਆਪਾਂ ਪਾਉਂਦੇ ਜੀਰਾ। ਇੱਧਰ ਮੈਂ ਤਿੰਨ ਕਲੀਆਂ ਲਸਣ ਦੀਆਂ ਲਈਆਂ ਹੋਈਆਂ। ਲਸਣ ਆਪਾਂ ਨੂੰ ਆਪਣੇ ਸਰੀਰ ਲਈ ਬਹੁਤ ਜ਼ਰੂਰੀ ਆ, ਹੈ ਨਾ। ਕਾਫੀ ਲਸਣ ਜਿਹੜਾ ਆਪਣੇ ਸਰੀਰ ਲਈ ਕਾਫੀ ਲਾਹੇਵੰਦ ਹੁੰਦਾ ਵਾ, ਜਿਵੇਂ ਗਠੀਆ ਵਗੈਰਾ ਜਿਨ੍ਹਾਂ ਨੂੰ ਹੁੰਦਾ ਉਹਨਾਂ ਵਾਸਤੇ। ਸੋ ਇਸ ਕਰਕੇ ਤਿੰਨ ਗੰਢੀਆਂ ਜਿਹੜੀਆਂ ਮੈਂ ਲਸਣ ਦੀਆਂ ਲਈਆਂ। ਇਹ ਤਿੰਨ ਇਸ ਕਰਕੇ ਲਈਆਂ ਕਿਉਂਕਿ ਇਹ ਕਾਫੀ ਮੋਟੀਆਂ ਵਾ। ਤੇ ਹੁਣ ਤੇਲ ਹੋ ਗਿਆ ਗਰਮ, ਹੁਣ ਪਾਉਣ ਲੱਗੀ ਹਾਂ ਜੀਰਾ। ਨਾਲ ਹੀ ਪਾ ਦੇਣਾ ਅਦਰਕ। ਵੈਸੇ ਤਾਂ ਹੁਣ ਜ਼ਿਆਦਾਤਰ ਲੋਕੀ ਜਿਹੜੇ ਪਾਣੀ 'ਚ ਹੀ ਸਬਜ਼ੀ ਬਣਾਉਂਦੇ ਹਨਾ, ਤੇਲ ਦੀ ਘੱਟ ਹੀ ਵਰਤੋਂ ਕਰਦੇ ਆ। ਵਧੀਆ ਤਰੀਕਾ ਵੈਸੇ ਉਹ ਵੀ। ਲਓ ਜੀ, ਲਸਣ ਵੀ ਆਪਾਂ ਕੱਟ ਲਿਆ ਵਾ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸਬਜ਼ੀ ਆਪਣੀ, ਜਿਹੜੀ ਕਿ ਆਪਾਂ ਧੋਤੀ ਹੋਈ ਆ। ਇਹਨੂੰ ਦਵਾਂਗੇ ਹਿਲਾ ਤੇ ਥੋੜ੍ਹਾ ਜਿਹਾ ਇਹਨੂੰ ਭੁੱਜਣ ਤੱਕ ਵੇਟ ਕਰਾਂਗੇ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਲੂਣ, ਮਿਰਚ, ਹਲਦੀ। ਲਓ ਜੀ, ਸਬਜ਼ੀ ਜਿਹੜੀ ਆਪਣੀ ਭੁੱਜ ਚੁੱਕੀ ਹੈ ਚੰਗੇ ਤਰੀਕੇ ਨਾਲ, ਆਲੂ ਜਿਹੜੇ ਆਪਣੇ ਹਨਾ ਬਣ ਚੁੱਕੇ ਆ, ਬੈਂਗਣੀ ਵੀ ਬਣ ਗਈ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਲੂਣ ਮਿਰਚ। ਲਓ ਜੀ, ਹਲਦੀ ਤੇ ਮਿਰਚਾਂ ਆਪਾਂ ਪਾਤੀਆਂ, ਹੁਣ ਪਾਵਾਂਗੇ ਨਮਕ।
ਹੁਣ ਇਹਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਚੁੱਕੀ ਹੈ ਰੈਡੀ। ਹੁਣ ਆਪਾਂ ਥੋੜ੍ਹੀ ਜਿਹੀ ਪਾ ਦਾਂਗੇ ਸੁੱਕੀ ਮੇਥੀ, ਪੱਤਾ ਮੇਥੀ, ਤੇ ਤੁਸੀਂ ਚਾਹੋ ਤੇ ਧਨੀਆ ਵੀ ਪਾ ਸਕਦੇ ਹੋ, ਹਨਾ। ਤੇ ਸਬਜ਼ੀ ਆਪਣੀ ਐ ਵਧੀਆ ਪੂਰੇ ਤਰੀਕੇ ਨਾਲ ਬਣ ਕੇ ਹੋ ਗਈ ਹੈ ਰੈਡੀ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਵੀ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।